ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਨੇ ਆ ਅੰਬ ਦਾ ਅਚਾਰ। ਉਹਦੇ ਵਾਸਤੇ ਆਪਾਂ ਇਹ ਮਸਾਲਾ ਅੰਬ ਦੇ ਅਚਾਰ ਵਾਲਾ ਜੋ ਪੈਂਦਾ ਕਲੌਂਜੀ, ਮੇਥੇ ਤੇ ਸੌਂਫ, ਉਹ ਆਪਾਂ ਇਹ ਮਿਕਸੀ ਦੇ ਵਿੱਚ ਪੀਹ ਲਿਆ ਸੀ। ਇਹ ਕਿਲੋ ਮਸਾਲਾ ਹੈ ਸਾਰਾ। ਆਪਣੇ ਅੰਬ ਹੈਗੇ ਆ ਵੀਹ ਕਿਲੋ, ਵੀਹ ਕਿਲੋ ਦੇ ਵਾਸਤੇ ਕਿਲੋ ਹੈ ਤਿੰਨੇ ਚੀਜ਼ਾਂ। ਤੇ ਇਹ ਆਪਾਂ ਥੋੜਾ ਜਿਹਾ ਮਿਕਸੀ 'ਚ ਪੀਹ ਲਿਆ ਤੇ ਹੁਣ ਆਪਾਂ ਕੁਝ ਮਸਾਲਾ ਜਿਹੜਾ ਉਹ ਆਪਾਂ ਸਾਬਤਾ ਵੀ ਪਾਵਾਂਗੇ, ਕਿਉਂਕਿ ਅੰਬ ਦੇ ਅਚਾਰ ਵਿੱਚ ਮਸਾਲਾ ਜਿਹੜਾ ਉਹ ਸਾਬਤਾ ਵੀ ਵਧੀਆ ਲੱਗਦਾ। ਥੋੜੀ ਜਿਹੀ ਮੈਂ ਸੌਂਫ ਪਾਈ ਹੈ ਵਿੱਚ ਹੋਰ, ਤੇ ਆਪਾਂ ਕਲੌਂਜੀ ਪਾਵਾਂਗੇ। ਕਲੌਂਜੀ ਵੀ ਥੋੜੀ ਜਿਹੀ ਹੋਰ ਪਾਵਾਂਗੇ, ਕਿਉਂਕਿ ਨਾ ਮਸਾਲਾ ਜਿਹੜਾ ਦੁਕਾਨ ਤੋਂ ਮਿਲਦਾ ਥੋੜਾ ਜਿਹਾ ਨਾ ਕਲੌਂਜੀ ਵਗੈਰਾ ਘੱਟ ਲੱਗੀ ਮੈਨੂੰ ਉਹਦੇ 'ਚ, ਤਾਂ ਕਰਕੇ ਆਪਾਂ ਹੋਰ ਪਾ ਰਹੇ ਹਾਂ। ਇਹ ਆਪਾਂ ਪਾ ਲਏ ਥੋੜੇ ਜਿਹੇ ਮੇਥੇ ਹੋਰ। ਇਹ ਆਪਾਂ ਸਾਰੇ ਮਸਾਲੇ ਪਾ ਲਏ ਜੀ। ਸਾਰੇ ਮਸਾਲਿਆਂ ਨੂੰ ਆਪਾਂ ਕਰਾਂਗੇ ਮਿਕਸ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਨੂਣ। ਵੀਹ ਕਿਲੋ ਅੰਬਾਂ ਲਈ ਆਪਾਂ ਤੇਈ ਕਿਲੋ ਅੰਬ ਸੀਗੇ ਤੇ ਉਹਦੇ ਵਿੱਚੋਂ ਦੋ ਢਾਈ ਕਿਲੋ ਜੀ ਗੁਠਲੀਆਂ ਵਗੈਰਾ ਨਿਕਲ ਜਾਂਦੀਆਂ, ਤੇ ਆਪਣੇ ਕੋਲੇ ਅੰਦਾਜ਼ਾ ਵੀਹ ਕਿਲੋ ਅੰਬ ਰਹਿ ਗਏ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਨਮਕ ਹੈ ਉਹ ਆਪਾਂ ਤਿੰਨ ਕਿਲੋ ਪਾਵਾਂਗੇ, ਬਾਕੀ ਆਪਾਂ ਦੇਖ ਕੇ ਪਾ ਲਾਂਗੇ। ਵੈਸੇ ਤਿੰਨ ਕਿਲੋ ਤਾਂ ਅੰਬ ਦੇ ਵਿੱਚ ਇਹਦੇ 'ਚ ਪਈ ਜਾਊਗਾ। ਆਪਾਂ ਤਿੰਨ ਕਿਲੋ ਨੂਣ ਪਾ ਲਿਆ ਜੀ, ਤੇ ਹਲਦੀ ਆਪਾਂ ਅੰਦਾਜ਼ੇ ਨਾਲ ਪਾ ਲਾਂਗੇ। ਇਹ ਹਲਦੀ ਹੈ ਜਿਹੜੀ ਆਪਣੀ ਘਰ ਦੀ ਪੀਸੀ ਹੋਈ ਹਲਦੀ ਹੈ ਜੀ। ਵਿੱਚ ਆਪਾਂ ਹੁਣ ਸਰੋਂ ਦਾ ਤੇਲ ਪਾ ਕੇ ਮਸਾਲਿਆਂ ਨੂੰ ਕਰ ਲਾਂਗੇ ਮਿਕਸ। ਤੁਹਾਨੂੰ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਵੀ ਜਿਹੜਾ ਅਚਾਰ ਹੈ ਉਹ ਕਿਸੇ ਦੇ ਹੱਥੋਂ ਖਰਾਬ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਬਸ ਸਿਰਫ ਕੁਝ ਗੱਲਾਂ ਦਾ ਸਾਵਧਾਨੀਆਂ ਰੱਖਣੀਆਂ ਤੇ ਆਪਣਾ ਅਚਾਰ ਹੈ ਜਿਹੜਾ ਹਰ ਕੋਈ ਪਾ ਸਕਦਾ।
ਹੱਥਾਂ ਨਾਲ ਜੀ ਆਪਾਂ ਰੋਟੀ ਵੀ ਬਣਾਉਂਦੇ ਹਾਂ, ਆਪਾਂ ਉਹ ਵੀ ਕਹਿ ਸਕਦੇ ਹਾਂ ਵੀ ਉਹ ਖਰਾਬ ਹੋ ਜੂ ਮੇਰੇ ਹੱਥ ਨਾਲ ਤਾਂ ਰੋਟੀ, ਤੇ ਅਚਾਰ ਵੀ ਖਰਾਬ ਨਹੀਂ ਹੁੰਦਾ। ਪਾ ਕੇ ਦੇਖਿਆ ਕਰੋ। ਜਿਹੜੇ ਕਹਿੰਦੇ ਆ ਨਾ ਵੀ ਮੇਰੇ ਹੱਥ ਦਾ ਤਾਂ ਅਚਾਰ ਵਧੀਆ ਨਹੀਂ ਬਣਦਾ, ਮੇਰੇ ਹੱਥ ਦਾ ਅਚਾਰ ਤਾਂ ਖਰਾਬ ਹੋ ਜਾਂਦਾ, ਪਾ ਕੇ ਦੇਖੋ। ਦੇਖੋ ਜੀ, ਆਪਾਂ ਸਾਰਾ ਮਸਾਲਾ ਐ ਮਿਕਸ ਕਰ ਲਾਂਗੇ। ਨਮਕ ਵਗੈਰਾ, ਹਲਦੀ ਵਗੈਰਾ ਸਾਰਾ ਕੁਛ ਆਪਣਾ ਮਿਕਸ ਹੋ ਜਾਏ। ਹੁਣ ਆਪਾਂ ਪਾਵਾਂਗੇ ਇਹਦੇ 'ਚ ਤੇਲ। ਤੇਲ ਇੱਕ ਵਾਰੀ ਆਪਾਂ ਥੋੜ੍ਹਾ ਪਾਵਾਂਗੇ। ਤੇਲ ਵੀ ਆਪਣਾ ਘਰ ਦਾ ਜੀ, ਇਹ ਵੀ ਆਪਣੇ ਘਰ ਦਾ ਤੇਲ। ਅਚਾਰ ਪਾਉਣ ਵੇਲੇ ਖੁੱਲ੍ਹਾ ਭਾਂਡਾ ਲਓ ਜੀ, ਤਾਂ ਜੋ ਮਸਾਲਾ ਵੀ ਵਧੀਆ ਮਿਕਸ ਹੋ ਜੇ ਅਤੇ ਆਪਣਾ ਜਿਹੜਾ ਅਚਾਰ ਆ ਉਹ ਵੀ ਵਧੀਆ ਮਿਕਸ ਹੋ ਜੇ। ਲਓ ਜੀ, ਹੁਣ ਆਪਾਂ ਅੰਬ ਹੈ ਜਿਹੜੇ ਉਹ ਪਾ ਲਏ ਇਹਦੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨਾਂ ਨੂੰ। ਲਓ ਜੀ, ਐਂ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰਾਂਗੇ ਦੋਨਾਂ ਹੱਥਾਂ ਨਾਲ, ਤਾਂ ਕਿ ਆਪਣੀ ਕੋਈ ਵੀ ਫਾੜੀ ਬਿਨਾਂ ਮਸਾਲੇ ਤੋਂ ਨਾ ਰਵੇ। ਜਿੰਨਾ ਚਿਰ ਸਾਰੇ ਅੰਬਾਂ ਦੀਆਂ ਫਾੜੀਆਂ 'ਤੇ ਮਸਾਲਾ ਨਹੀਂ ਰੈਪ ਹੁੰਦਾ, ਉਨਾ ਚਿਰ ਆਪਾਂ ਇਹਨਾਂ ਨੂੰ ਉੱਤੇ ਥੱਲੇ ਕਰਕੇ ਮਿਲਾਵਾਂਗੇ। ਤੁਹਾਨੂੰ ਆਪਾਂ ਪਹਿਲਾਂ ਵਾਲਾ ਅਚਾਰ ਵੀ ਦਿਖਾਵਾਂਗੇ ਆਪਣਾ, ਪਿਛਲੇ ਸਾਲ ਪਾਇਆ ਸੀ ਜਿਹੜਾ, ਉਹ ਵੀ ਆਪਣਾ ਐਂ ਪਿਆ ਵਧੀਆ। ਅਸੀਂ ਜੀ ਇਹਨੂੰ ਪਲਾਸਟਿਕ ਦੀ ਪੀਪੀ 'ਚ ਹੀ ਪਾਉਂਦੇ ਹਾਂ, ਵਰਤਮਾਨ 'ਚ ਨਹੀਂ ਪਾਉਂਦੇ। ਸਾਡਾ ਅਚਾਰ ਪਲਾਸਟਿਕ ਦੀ ਪੀਪੀ 'ਚ ਵੀ ਖਰਾਬ ਨਹੀਂ ਹੁੰਦਾ, ਕਿਉਂਕਿ ਪਲਾਸਟਿਕ ਦੀਆਂ ਪੀਪੀਆਂ ਖੁੱਲ੍ਹੀਆਂ ਹੁੰਦੀਆਂ, ਵੱਡੇ ਮੂੰਹ ਵਾਲੀਆਂ ਹੁੰਦੀਆਂ, ਉਹਨਾਂ 'ਚ ਆਪਾਂ ਇਹਨਾਂ ਨੂੰ ਹਿਲਾਉਂਦੇ ਰਹੀਏ, ਅਚਾਰ ਨੂੰ ਸੌਖਾ ਹਿਲਾਇਆ ਜਾਂਦਾ। ਦੇਖੋ ਜੀ, ਦਿਸ ਰਿਹਾ ਤਾਂ ਅਚਾਰ ਹੁਣ ਤੁਹਾਨੂੰ ਸਾਰਾ ਅਚਾਰ ਦੇ ਉੱਤੇ ਆਪਣੇ ਮਸਾਲਾ ਜਿਹੜਾ ਰੈਪ ਹੋ ਗਿਆ।
ਪੀਪੀ ਦੇ ਵਿੱਚ ਨੱਪ ਕੇ ਭਰੋ ਅਚਾਰ ਨੂੰ, ਪੋਲਾ ਪੋਲਾ ਜਿਹਾ ਨਾ ਪਾਓ। ਲਓ ਜੀ, ਆਪਾਂ ਆਹ ਪੀਪੀ ਨੱਪ ਨੱਪ ਕੇ ਭਰਤੀ ਅੰਬ ਦੇ ਅਚਾਰ ਦੀ। ਇੰਨਾ ਕੁ ਆਪਣਾ ਰਹਿ ਗਿਆ, ਇਹਨੂੰ ਆਪਾਂ ਹੋਰ ਪੀਪੀ 'ਚ ਪਾਉਨੇ ਆ। ਹੋਰ ਵੀ ਪਏ ਹਲੇ ਅੰਬ, ਉਹਨਾਂ ਨੂੰ ਵੀ ਮਿਕਸ ਕਰਦੇ ਆ ਮਸਾਲੇ 'ਚ। ਇਹਦੇ 'ਚ ਹੋਰ ਪਊਗਾ, ਹੋਰ ਪਾਉਣੇ ਆ। ਇਸ ਤਰ੍ਹਾਂ ਅਚਾਰ ਬਣਾਓ ਜੀ, ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਸਾਡੇ ਚੈਨਲ ਨੂੰ ਸਪੋਰਟ ਕਰੋ। ਧੰਨਵਾਦ ਵੀਡੀਓ ਦੇਖਣ ਲਈ।